ਜਾਦਾ ਉਹਨਾਂ ਦੀਆਂ ਬਣਦੀਆਂ ਜਿਨ੍ਹਾਂ ਦੀਆਂ ਇੱਕ ਕਥਨੀਆਂ ਤੇ ਕਹਿਣੀਆਂ ਨੇ ਕਿਆ ਬਾਤ ਰਾਜ ਜਦੋਂ ਖਤਮ ਹੋਇਆ ਤੇ ਉਸ ਤੋਂ ਬਾਅਦ ਅੰਗਰੇਜ਼ ਰਾਜ ਦੇ ਵਿੱਚ ਉਹ ਇੱਕ ਸਟਰਗਲ ਪੀਰੀਅਡ ਸੀ ਫਿਰ ਪਿਛਲੇ 80 ਸਾਲਾਂ ਦਾ ਅਲੱਗ ਸਟਰਗਲ ਪੀਰੀਅਡ ਉਸ ਸਟਰਗਲ ਪੀਰੀਅਡ ਦੀ ਵਜ੍ਹਾ ਤੋਂ ਪੰਜਾਬ ਦਾ ਜਿਹੜਾ ਆਪਣਾ ਇਤਿਹਾਸ ਹੈ ਨਾ ਭਾਜੀ ਉਹ ਅੱਜ ਤੱਕ ਲਿਖਿਆ ਨਾ ਪਿਆ ਨਹੀਂ ਗਿਆ ਆਹੀ ਜਿਹੜੇ ਘਰ ਆਪਾਂ ਵੇਖਣਦੇ ਇਧਰ ਹੀ ਗੁਰਦੁਆਰਾ ਸਾਹਿਬ ਸੀਗਾ ਹੁਣ ਤੁਸੀਂ ਕਹੋਗੇ ਵੀ ਗੁਰਦੁਆਰਾ ਸਾਹਿਬ ਖਤਮ ਹੋ ਗਿਆ ਸਾਰੀ ਗੱਲ ਖਤਮ ਹੋ ਗਈ ਤੁਸੀਂ ਕੀ ਕਰਦੇ ਗੱਲ ਇਹ ਹੈ ਕਿ ਅੱਜ 2025 ਦੇ ਵਿੱਚ ਜੋ ਅੱਜ ਦੇ ਹਾਲਾਤ ਆ ਉਹ ਅਸੀਂ ਜ਼ਰੂਰ ਡਾਕੂਮੈਂਟ ਕਰ ਰਹੇ ਹਾਂ ਇਹ ਅੱਜ ਤੋਂ 20 30 40 50 ਸਾਲ ਬਾਅਦ ਵੀ ਕੰਮ ਆ ਸਕਦੇ ਹਨ ਸੋ ਅਜੇ ਵੀ ਇੱਥੇ ਨਿਸ਼ਾਨੀਆਂ ਹਨ ਹੁਣ ਤਾਂ ਤੁਸੀਂ ਦੇਖ ਹੀ ਸਕਦੇ ਆ ਆ ਵੀ ਇਹਨਾਂ ਨੇ ਘਰ ਵਗੈਰਾ ਬਣਾਇਆ ਆਪਣਾ ਬੱਕਰੀਆਂ ਵਗੈਰਾ ਰੱਖੀਆਂ ਪਰ ਇਸੇ ਹੀ ਗੁਰਦੁਆਰ ਸਾਹਿਬ ਦੀ ਹਦੂਦ ਦੇ ਵਿੱਚ ਆ ਨਿੱਕੀਆਂ ਇਟਾਂ ਦਾ ਪੁਰਾਣਾ ਕਮਰਾ ਹੈ ਬਸ ਐਨੀ ਕੀ ਸਮਝ ਲਓ ਕਿ ਨਿਸ਼ਾਨੀ ਹੁਣ ਬਚੀ ਹੋਈ ਹੈ ਜਿੰਨੂੰ ਕਦੇ ਕਹਿੰਦੇ ਸੀ ਬੜਾ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਸੀ ਜਿੱਥੇ ਆਪਾਂ ਗੁਰਦੁਆਰੇ ਖਰਾਬ ਹਾਲਤ ਚ ਦੇਖਦੇ ਆ ਉਹ ਵੀ ਦੁੱਖ ਹੁੰਦਾ ਹੈ ਤੇ ਜਿੱਥੋਂ ਕੁਝ ਵੀ ਸਾਜ ਨਹੀਂ ਲੱਭਦੀ ਉੱਤੋਂ ਵੀ ਬਹੁਤ ਦੁੱਖ ਹੁੰਦਾ ਹੈ ਇੱਤੋਂ ਹੀ ਜ਼ਿਆਦਾ ਹੁੰਦਾ ਵੀ ਇੱਥੇ ਤੇ ਐਂ ਲੱਗਦਾ ਜਿਵੇਂ ਸਭ ਖਤਮ ਹੀ ਹੋ ਗਿਆ ਸਭ ਖਤਮ ਹੋ ਗਿਆ ਔਰ ਬਾਜੀ ਫਿਰ ਦਿਲ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਕਿ ਯਾਰ ਜਿਹੜੇ ਹੈਗੇ ਨੇ ਨਾ ਹਾਂ ਉਹ ਬਚਣਗੇ ਉਹ ਬਚਣਗੇ ਕਿ ਨਹੀਂ ਮਤਲਬ ਉਹ ਸ਼ਅਸ਼ਾਸ ਤਾਂ ਸੀ ਜੋ ਮੈਂ ਆਪਣੀ ਅੱਖੀ ਵੇਖੇ ਔਰ ਖਤਮ ਹੋ ਗਏ ਤੁਰਦੇ ਤੁਰਦੇ ਆਪਾਂ ਅੱਗੇ ਆ ਗਏ ਜੀ ਇਹਨੂੰ ਸ਼ਹਿਰ ਨੂੰ ਕਹਿੰਦੇ ਰਸੂਲ ਨਗਰ ਕਦੇ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਰਦਾਰ ਮਹਾ ਸਿੰਘ ਨੇ ਜਿੱਤਿਆ ਸੀ ਤੇ ਇਹਦਾ ਨਾਮ ਰਾਮਨਗਰ ਵੀ ਰੱਖਿਆ ਸੀ ਅੱਜ ਵੀ ਇਹ ਪਿੰਡ ਤੋਂ ਵੱਡਾ ਹੈ ਤੇ ਕਸਬੇ ਤੋਂ ਛੋਟਾ ਹੈ ਇੱਥੇ ਤਾਂ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਆਏ ਉਹਨਾਂ ਦਾ ਆਪਾਂ ਸਥਾਨ ਲੱਭਣ ਦਏ ਆ ਤੇ ਆਜੋ ਆਪਾਂ ਗਲੀਆਂ 'ਚ ਜਾ ਰਹੇ ਆ ਸਾਨੂੰ ਹੁਣੇ ਗਲੀਆਂ ਚੋਂ ਹੀ ਪਤਾ ਲੱਗਾ ਕਿ 1992 ਚ ਜਿਹੜਾ ਇੱਕ ਵਾਰੀ ਬਿਜਲੀ ਡਿੱਗ ਕੇ ਗੁਰਦੁਆਰੇ ਦਾ ਗੁੰਬਦ ਉਤੇ ਖਤਮ ਹੋ ਗਿਆ ਸੀ ਔਰ ਉਸ ਤੋਂ ਬਾਅਦ ਹੌਲੀ-ਹੌਲੀ ਉਹ ਜ਼ਮੀਨ ਕਿਸ ਨੂੰ ਅਲਾਟ ਹੋ ਗਈ ਗੁਰਦੁਆਰਾ ਸਾਹਿਬ ਵੀ ਖਤਮ ਹੋ ਗਿਆ ਉਥੋਂ ਤਾਂ ਹੁਣ ਕਹਿੰਦੇ ਸਿਰਫ ਘਰ ਹੀ ਹਨ ਚਲੋ ਦੇਖਦੇ ਹਾਂ ਜੇ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਹੈ ਜਰੂਰ ਕੋ ਕੀ ਨਾਂ ਹੈ ਤੁਹਾਡਾ ਮਨਜ਼ਰ हुसैन ਮਨਜ਼ੂਰ ਹੁਸੈਨ ਜੀ ਇੰਡੀਆ ਤੋਂ ਆਏ ਸੀ 47 ਨਹੀਂ 47 47 ਚ ਕਿੰਨੀ ਉਮਰ ਸੀ ਉਸ ਵੇਲੇ 4 ਸਾਲ 4 ਸਾਲ ਦੇ ਸੀ ਹੁਣ ਮੇਰੀ ਕਾਚੀ ਸਾਲ ਹੈ 81 ਸਾਲ ਹੁਣ ਬਜ਼ੁਰਗਾਂ ਦਾ ਵੀ ਪਹਿਲੇ ਦਾ 47 ਤੋਂ 47 ਤੋਂ ਪਹਿਲੇ ਦਾ ਤੁਹਾਡਾ ਜਨਮ ਹੈ ਅੱਜ ਦੇ ਤੋਂ ਵਸਿੰਦੇ ਹੋ ਹੁਣ ਕਿੰਨੀ ਕੁ ਉਮਰ ਹੈ ਤੁਹਾਡੀ ਉਹ ਨਾ ਹੁਣੀ ਹੈ ਕੋਈ ਮੇਰੇ ਖਾਲ ਕੋ ਦੂ ਘਟ 80 ਕੁ ਥਾਲ ਮਤਲਬ 47 ਚ ਹੀ ਜਨਮ ਹੈ ਜਨਮ ਤੁਹਾਡਾ 47 ਦਾ ਹੈ ਕੋਈ ਵੰਡ ਵੇਲੇ ਲੋਕਾਂ ਕੋਈ ਗਲਤ ਬਾਤ ਸੁਣੀ ਸੀ ਬੜੀਆਂ ਸੁਣਦੇ ਹਾਂ ਬੰਦੇ ਬੁਡੇਰੇ ਕਰਦੇ ਹਨ ਜਿਹੜੇ ਆਣ ਅੱਛਾ ਹਾਂ ਠੀਕ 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 ਇੱਥੇ ਕਿਹੜੇ ਕਿਹੜੇ ਸਿੱਖ ਰਹਿੰਦੇ ਸੀ ਕੋਈ ਨਾਮ ਪਤਾ ਉਹਨਾਂ ਦੇ ਉਹ ਇੱਥੇ ਪਹਿਲਾਂ ਤੇਰੇ ਰਹਿੰਦਾ ਸੀ ਇੱਕ ਆਪਣਾ ਖੁਸ਼ਾਲ ਸਿੰਘ ਖੁਸ਼ਾਲ ਸਿੰਘ ਚਾਂਗਾ ਵਾਇ ਬਚਾਂਗਾ ਬਣਾਇਆ ਸੀ ਉਹਨੇ ਅੱਛਾ ਮਹੱਲਾ ਲੋਗੜ ਸੀ ਉਹਦੇ ਵਿੱਚ ਰਹਿੰਦਾ ਸੀ ਮਹੱਲੇ ਲੋਗੜ ਦੇ ਵਿੱਚ ਇਹ ਕਿੰਨਾ ਕੁ ਵੱਡਾ ਪਿੰਡ ਹੈ ਰਸੂਲ ਨਗਰ ਇਹ ਬੜਾ ਵੱਡਾ ਸ਼ਹਿਰ ਹੈ ਜੀ ਇਹ ਸ਼ਹਿਰ ਹੈ ਪੂਰਾ ਜੀ ਜਦੋਂ ਤੁਹਾਡੇ ਵੱਡੇ ਤੇਹਾਨਾ ਉਹਦੇ ਸ਼ਹਿਰ ਹੈ ਸੀ ਅਲੀਪੁਰ ਪਿੰਡ ਸੀ अच्छा आज ਤੁਹਾਡੇ ਜਾਨ ਨਾਲ ਉਹਨਾਂ ਦੇ ਜੀਆਂ ਦੇ ਜਾਨ ਨਾਲ ਇਹਨੂੰ ਬਾਦ ਯੱਗ ਲੱਗ ਗਈ ਬੇਤਫਾਕੀ ਦੀ ਵਜ੍ਹਾ ਤੋਂ اچھا ਤੇ ਇਹ ਪਿੰਡ ਬਣ ਗਿਆ ਉਹ ਸ਼ਹਿਰ ਬਣ ਗਿਆ ਹੜ ਕਦਰਵਾਦ ਬਣਨ ਦਾ ਹਾਂ ਸਹੀ ਜੀ ਕੀ ਆ ਬੱਚਿਓ ਚਲੋ ਵਧੀਆ ਵਧੀਆ ਉਹ ਦੂਜੇ ਵੀਰ ਜੀ ਮੇਰੇ ਕੋਲ ਪੁੱਛਣ ਦੇ ਸੀ ਕਿ ਤੁਸੀਂ ਇੱਥੇ ਕੀ ਲੈਣ ਆਏ ਹੋ ਕਿਹੜੇ ਉਹ ਚਾ ਚਾ ਸ਼ੋਪੀ ਉਹ ਸ਼ਿਮਰ ਉਹਨੂੰ ਕੀ ਪਤਾ ਉਹ ਜੰਮਿਆ ਕੱਲ੍ਹ ਦੇ ਤੋ ਉਹਨੂੰ ਕੀ ਪਤਾ ਕਹਿੰਦਾ ਵਾ ਦੋ ਸਾਲਾਂ ਦਾ ਸੀ ਜਦੋਂ ਸੰਤਲਿ ਝੂਠ ਮਾਰਦਾ ਐ ਦੂਜੇ ਫਰਮਾਈ ਜਿਹੜੇ ਤੋਂ ਵੱਡੇ ਨੇ ਉਹ ਪਿੱਛੂ ਜੰਮੇ ਹੋਣੇ ਅੱਛਾ ਕੋਈ ਪੁਰਾਣਾ ਬਜ਼ੁਰਗ ਹੈਗਾ ਮੈਨੂੰ ਤਾਂ ਕੋਈ ਨਹੀਂ ਸਾਡੇ ਤੋਂ ਵੱਡਾ ਜਾਪਦਾ ਜਿਹੜਾ ਤੁਹਾਨੂੰ ਆਖੇ ਕਿ ਮੈਂ ਉਹ ਫਲਾਣਾ ਵੇਖਿਆ ਕੁਸ਼ਾਲ ਸਿੰਘ ਵੇਖਿਆ ਮਦਰ ਫਲਾਣਾ ਵੇਖਿਆ ਫਲਾਣਾ ਵੇਖਿਆ ਉਹ ਗੱਲ ਕੋਈ ਨਹੀਂ ਜੀ ਇਹ ਗੁਰਦੁਆਰਾ ਕਿੱਥੇ ਸੀ ਗੁਰਦੁਆਰਾ ਦੇ ਅੱਗੇ ਸੀ ਨਾ ਇੱਥੇ ਕੁਝ ਹੈਗਾ ਗੁਰਦੁਆਰੇ ਤੇ ਨਿਸ਼ਾਨ ਉਹ ਗੁਰਦੁਆਰੇ ਦੀ ਜਗ੍ਹਾ ਹੈ ਬਾਕੀ ਇਹਨਾਂ ਟਾਟੂ ਛੜਿਆ ਹਰਸ਼ਾ ਪੰਜਾਬੀ ਨੂੰ ਛੜੀ ਉਹ ਗੁਰਦੁਆਰੇ ਦਾ ਗੁੰਬਦ ਕਹਿੰਦਾ ਟੁੱਟ ਗਿਆ ਸੀ ਕੋਈ ਬੰਦਾ ਸਾਨੂੰ ਦੱਸ ਰਿਹਾ ਸੀ ਗੁੰਬਦ ਤਾਂ ਹੈ ਹੀ ਕੋਈ ਨਾ ਉਹ ਟੁੱਟ ਗਿਆ ਹਰਸ਼ਾ ਬਣਾ ਜਗ੍ਹਾ ਖਾਲੀ ਹੋ ਗਈ ਮੰਦਿਰ ਵੀ ਹੈਗੇ ਇਥੇ ਮੰਦਿਰ ਇੱਕ ਸੀ ਨਾ ਉੱਥੇ ਬਰਾ ਉੱਚੀ ਗਲੀ ਅੱਛਾ ਉੱਥੇ ਚੜਾਈ ਦੇ ਅੱਛਾ ਇੱਕ ਉਪਰਾਂ ਆਪਣਾ ਲਾਂਦੇ ਖੜੇ ਆ ਉਹ ਨੁਕਰ ਦੇ ਉੱਤੇ ਮੰਦਿਰ ਬੜਾ ਵੱਡਾ ਹੈ ਉਹ ਪੁੱਛ ਖਛ ਕਰਨ ਤੋਂ ਬਾਅਦ ਇਸ ਚੀਜ਼ ਦਾ ਪਤਾ ਲੱਗਾ ਗੁਰਦੁਆਰਾ ਸਾਹਿਬ ਇੱਥੇ ਸੀਗਾ ਇਸ ਜਗ੍ਹਾ ਦੇ ਉੱਪਰ ਜੋ ਹੁਣ ਖਤਮ ਹੋ ਚੁੱਕਿਆ ਹੈ ਇੱਥੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਗੁਰਦੁਆਰੇ ਖਰਾਬ ਹਾਲਤ ਚ ਵੇਖਦੇ ਆਂ ਉਹ ਵੀ ਦੁੱਖ ਹੁੰਦਾ ਹੈ ਤੇ ਜਿੱਥੋਂ ਕੁਝ ਵੀ ਸਾਂਝ ਨਹੀਂ ਲੱਭਦੀ ਉੱਤੋਂ ਵੀ ਬਹੁਤ ਆ ਦੁੱਖ ਹੁੰਦਾ ਹੈ। ਇੱਤੋਂ ਹੀ ਜ਼ਿਆਦਾ ਹੁੰਦਾ ਵੀ ਇੱਥੇ ਤੇ ਐਂ ਲੱਗਦਾ ਜਿਵੇਂ ਸਭ ਖਤਮ ਹੀ ਹੋ ਗਿਆ। ਸਭ ਖਤਮ ਹੋ ਗਿਆ। ਔਰ ਬਾਜੀ ਫਿਰ ਦਿਲ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਕਿ ਯਾਰ ਜਿਹੜੇ ਹੈਗੇ ਨੇ ਨਾ ਹਾਂ ਉਹ ਬਚਣਗੇ। ਉਹ ਬਚਣਗੇ ਕਿ ਨਹੀਂ? ਮਤਲਬ ਕੋਸ਼ ਐਸੇ ਸਥਾਨ ਸੀ ਜੋ ਮੈਂ ਆਪਣੀ ਅੱਖੀ ਵੇਖੇ ਔਰ ਖਤਮ ਹੋ ਗਏ। ਉਸ ਚੀਜ਼ ਦਾ ਦੁੱਖ ਹੁੰਦਾ ਹੈ ਹੁਣ। ਹੈਗੀ ਨਾ ਹੁਣ ਫੋਟੋ ਤੇ ਅੱਜ ਤੋਂ 30 ਸਾਲ ਪੁਰਾਣੀ ਹੈਗੀ ਹੈ ਨਾ ਹੁਣ ਜਿੱਥੇ ਖਤਮ ਹੋ ਗਿਆ। 30 ਸਾਲ ਪਹਿਲਾਂ ਉਹਨਾਂ ਲਿਖਿਆ ਮਜ਼ਬੂਤ ਬਿਲਡਿੰਗ ਸੀ। ਮ ਜਿਹੜੀ ਇਕਬਾਲ ਕੈਸਰ ਉਹਨਾਂ ਨੇ ਗੱਲ ਲਿਖੀ ਉਹ ਥੋੜੀ ਜੀ ਪੜ੍ਹ ਕੇ ਸੁਣਾਉਣੀ ਚਾਹੁੰਨਾ ਉਹ ਕਹਿੰਦੇ ਸਤਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸ਼ਾਨਾਂ ਵਿਖਾ ਰਹਾ ਹੈ ਛੋਟਾ ਜਿਹਾ ਦਰਬਾਰ ਸਾਹਿਬ ਬਣਿਆ ਹੋਇਆ ਉਸ ਉੱਪਰ ਸੁੰਦਰ ਗੁੰਬਦ ਹੈ ਅਤੇ ਸੰਗਮਰਮਰ ਦਾ ਫਰਸ਼ ਹੈ ਕੰਧਾਂ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਕ ਉਕਰੇ ਹੋਏ ਹਨ ਇਹਦਾ ਮਤਲਬ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਦੇ ਉੱਤੇ ਬਾਣੀ ਲਿਖੀ ਹੋਈ ਸੀ ਗੁਰਦੁਆਰੇ ਦੇ ਸੱਜੇ ਪਾਸੇ ਵੱਲ ਬੂਹਾ ਇੱਕ ਵਿਸ਼ਾਲ ਬਾਗ ਵੱਲ ਖੁੱਲਦਾ ਹੈ ਜੋ ਇਸ ਦਰਬਾਰ ਦਾ ਹਿੱਸਾ ਹੈ ਇੱਥੇ ਬਾਗ ਵੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਵਜੀਰਾਬਾਦ ਤੋਂ ਚੱਲ ਕੇ ਇੱਥੇ ਆਏ ਸਨ ਤੇ ਇੱਥੋਂ ਹੀ ਅੱਗੇ ਹਾਫਜ਼ਾਬਾਦ ਗਏ ਸਨ 1992 ਵਿੱਚ ਅਸਮਾਨੀ ਬਿਜਲੀ ਡਿੱਗੀ ਤੇ ਗੁੰਬਦ ਦਾ ਉਤਲਾ ਹਿੱਸਾ ਸੜ ਗਿਆ ਸੀ ਫੋਟੋ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਚ ਉਹਨਾਂ ਨੇ ਲਿਖਿਆ ਦਰਬਾਰ ਦੀ ਸਰਾਂਦਰ ਬਹੁਤ ਸਾਰੇ ਗੁਜਰਾਂ ਦੇ ਘਰ ਵਸੇ ਹੋਏ ਹਨ ਸੋ ਹੁਣ ਤਾਂ ਘਰ ਜਿਹੜੇ ਬਹੁਤ ਵਧੀਆ ਵਧੀਆ ਨਵੇਂ ਬਣ ਗਏ ਹੋਏ ਹਨ ਅੱਛਾ ਬਾਗ ਹੈਗਾ ਪਿੱਛੇ ਕਿੱਥੇ ਹੈ ਦਿਖਾਓ ਹਾਂ ਚਲੋ ਦਿਖਾਓ ਚਲੋ ਬਾਹਰੋਂ ਦੀ ਇਹ ਰਸਤਾ ਜੀ ਇੱਥੇ ਇੱਕ ਦਾ ਸ਼ਹਿਰ ਵੀ ਹੈ ਹਰਜੀਤ ਸਿੰਘ ਦਾ ਹਾਂ ਅੱਛਾ ਇੱਥੇ ਬਾਦ ਵੀ ਹੈ ਰਾਜਾ ਜੀ ਸਿੰਘ ਜੀ ਦਾ ਅੱਛਾ ਮਹਾਰਾਜਾ ਰਣਜੀਤ ਸਿੰਘ ਦਾ ਸ਼ਹਿਰ ਸੀ ਹਾਂ ਜੀ ਉਹ 12 ਹਾਂ ਠੀਕ ਹੈ ਠੀਕ ਹੈ ਠੀਕ ਹੈ ਇਹ ਗੁਰਦੁਆਰਾ ਤੁਸੀਂ ਵੇਖਿਆ ਸੀ ਹਾਂ ਜੀ ਕਿੰਨਾ ਬਣਿਆ ਸੀ ਮੈਂ ਐਸੇ ਜੋ ਕੁਝ ਆਪਣੀ ਅੱਖੀਂ ਵੇਖਿਆ ਉਹ ਦੱਸਾਂ ਇੱਥੇ ਇੱਕ ਖੂਈ ਹੁੰਦੀ ਸੀ ਉਹਨਾਂ ਦੀ ਅੱਛਾ ਖੂਈ ਵੀ ਹੁੰਦੀ ਸੀ ਉੱਥੇ ਵਿੱਚ ਜਿਹੜਾ ਮਕਾਨ ਵੱਡਾ ਬਣਿਆ ਹਾਂ ਇਹਦੇ ਪਰਲੇ ਫਾਇਦੇ ਇੱਕ ਮੰਦਿਰ ਸੀ ਮੰਦਿਰ ਵੀ ਸੀ ਆਹ ਉਹ ਬੰਦਾ ਨਹੀਂ ਉਹਨਾਂ ਨੇ ਤਾਂ ਮਕਾਨ ਬਣਾ ਲਿਆ ਸਾਰੇ ਮਕਾਨ ਬਣ ਮਹਾਜਰ ਇੰਡੀਆ ਦੇ ਮਹਾਜਰ ਸਾਰੇ ਆਏ ਨੇ ਇੱਥੇ ਅੱਛਾ ਇੰਡੀਆ ਦੇ ਕਿੰਨੀ ਕ ਜਗ੍ਹਾ ਸੀ ਗੁਰਦੁਆਰੇ ਦੀ ਮੈਂ ਨਹੀਂ ਐਸਾ ਥੋੜੀ ਜਿਹੀ ਜਗ੍ਹਾ 1 ਲੱਖ 2 ਲਗਾ ਅੱਛਾ ਸਾਰੀ ਜਗ੍ਹਾ ਸੀ ਸਾਰੀਆਂ ਘੋਤੋ ਰਹੀ ਸੀ ਅੰਦਰ ਜਾ ਕੇ ਪਹਿਲੀ ਵੇਖਿਆ ਸੀ ਕਿ ਨਹੀਂ ਕਿੰਨੂ ਗੁਰਦੁਆਰਾ ਸਾਹਿਬ ਵਾਹ ਮਹਾਨ ਦਾ ਆਪਰਾ ਧਰਮ ਸਾਹਿਬ ਇਹ ਨਾ ਬਕਾਨ ਦੀ ਸਾਹਮਣੇ ਇਹ ਮਕਾਨ ਇਹਨਾਂ ਦਾ ਸੀ ਇਹਲਾ ਅੱਛਾ ਧਰਮ ਸਾਹਬ ਸਾਹਮਣੇ ਰਹਿੰਦੇ ਤੇ ਗਵਾਂਡੀ ਨੇ ਤੇ ਅੱਜ ਬਜ਼ੁਰਗ ਡਰੋਨਾ ਜੀ ਆਪਣੇ ਵਾਡਵਡੇ ਰਿਆਣਾ ਪਿੰਡ ਵੇਖਣ ਆਏ ਆ ਤੁਸੀਂ ਘਬਰਾਓ ਨਾ ਅਸੀਂ ਕੋਈ ਤੁਹਾਡੇ ਕੋਲ ਜਗਾ ਨਹੀਂ ਲੈ ਜਾਣੀ ਮੈਂ ਵੀ ਤੁਹਾਡਾ ਪਿੰਡ ਵੇਖਣਾ ਮੈਂ ਤਾਂ ਖਲੋ ਗਿਆ ਮੈਂ ਆਜੋ ਚਲੀਏ ਹਾਂ ਚਲੋ ਤੁਹਾਨੂੰ ਗੱਡੀ ਚ ਭਾਵਾਂਗਾ ਤੁਸੀਂ ਇਹ ਚੌਕ ਨਹੀਂ ਟੱਪਣਾ ਅਜੀ ਹੁਸ਼ ਹੋਏ ਤੁਸੀਂ ਗਿਆ ਨਹੀਂ ਜਾਣਾ ਮੈਂ ਤੁਹਾਡੇ ਨਾਲ ਕਿਹੜਾ ਮੈਂ ਲੈ ਆ ਰਿਹਾ ਤਾਂ ਬਿਨਾਂ ਦਿਲ ਨਹੀਂ ਲੱਗਦਾ ਨਹੀਂ ਨਹੀਂ ਨਿਆਣੇ ਅੱਭ ਵੱਜੇ ਵੱਜੇ ਤੁਹਾਡੇ ਤੇ ਵਿਆਹ ਚ ਆ ਜਾ ਹਾਂ ਮੈਂ ਕਰਨਾ ਇੰਡੀਆ ਚੱਲ ਪਾ अच्छा केड़ा ਪਿੰਡ ਕਿਹੜਾ ਹੈ ਤੁਹਾਡਾ ਇਹ ਸ਼ਹਿਰ ਸੂਲਨਗਰ ਤੇ ਇੰਡੀਆ ਚ ਕਿਹੜਾ ਇਹਨੂੰ ਪਹਿਲਾਂ ਆਰਾਮਨਗਰ ਆਂਦੇ ਹਾਂ ਆਰਾਮਨਗਰ ਕਹਿੰਦੇ ਸੀ ਆਰਾਮਨਗਰ ਅਲੀਪੁਰ ਨੂੰ ਕਾਲਗੜ ਆਂਦੇ ਹਾਂ ਹੈ ਅਲੀਪੁਰ ਜਿਹੜਾ ਉਹਨੂੰ ਕਾਲਗੜ ਆਖਦੇ ਸੀ ਇੱਥੇ ਲੱਗੇ ਯਾਰ ਓਹਾ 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 ਵਾਹ ਜੀ ਵਾਹ ਵਾਹ ਜੀ ਵਾਹ ਜੀ ਵਾਹ ਜੀ ਟੋਪੀ ਇਨਾਂ ਦੀ ਉਮਰ 100 ਸਾਲ ਹੈ ਬਹੁਤ ਸਾਰਾ ਪਤਾ ਹਰ ਘਰ ਦਾ ਹਰ ਗੱਲ ਆਜਾ ਦੇਖੋ ਮੇਰੀ ਗੱਲ ਸੁਣੋ ਮੇਰੇ ਕਾ ਸੁਣ ਤੁਸੀਂ ਸਾਰੇ ਚੁੱਪ ਕਰੋਗੇ ਤੇ ਗੱਲ ਕਰਨ ਦਾ ਮਜ਼ਾ ਆਏਗਾ ਨਾ ਕੀ ਤੁਹਾਡਾ ਅਨਾਜ ਤੁਸਨ ਉਮਰ ਉਮਰ 92 ਸਾਲ 92 ਸਾਲ ਜਦੋਂ ਵਨਡ ਹੋਈ ਐ 14 ਕੇ ਸਾਲ ਦੇ ਐ ਸੀ ਤੇਰਾ 14 ਸਾਲ ਪਜੀ 20 ਇਹਨਾਂ ਨੂੰ ਉਹਨਾਂ ਨੂੰ ਦੱਸਣ ਦੇ ਉਹਨਾਂ ਨੂੰ ਪਤਾ ਅੱਛਾ ਤੁਸੀਂ ਇੱਥੋਂ ਦੇ ਵਸਿੰਦੇ ਹੋ ਕਿ ਇੰਡੀਆ ਜੋ ਆਇਓ ਹਾਂ ਇੱਥੋਂ ਦੇ ਪੱਕੇ ਇੱਥੋਂ ਦੇ ਹੋ 14 ਸਾਲ ਉਮਰ ਸੀ ਸਿੱਖਾਂ ਦੇ ਨਾਮ ਪਤਾ ਜਿਹੜੇ ਜਿਹੜੇ ਇੱਥੇ ਰਹਿੰਦੇ ਸੀ ਸਾਦ ਮਲੇਕ ਸਰਦਾਰੀ ਸੀ ਸਰਦਾਰੀ ਕੋ ਦਾ ਪ੍ਰਤਬਰ ਬੰਸੂ ਸੀ ਉਹਦੇ ਤਾਰਕ ਦੁਕਾਨ ਕਿ ਬਿਹਾਰ ਕਰਦਾ ਹੁ ਅੱਛਾ ਬੋਲ ਕਰੀ ਜੀ ਕਰਾ ਲਓ ਹੋਰ ਕਿਸਦਾ ਪਤਾ ਪਿੰਡ ਦਾ ਨੰਬਰਦਾਰ ਕੌਣ ਸੀ ਬੋਲਦਾ ਨੰਬਰਦਾਰ ਬੜਾ ਹੀ ਸੰਤ ਅੱਛਾ ਪਿੰਡ ਕਿੰਨਾ ਕਿ ਇੱਥੇ ਵੱਸੋਂ ਸਿੱਖਾਂ ਦੀ ਸੀ ਤੇ ਕਿੰਨੀ ਕੁ ਮੁਸਲਮਾਨਾਂ ਦੀ ਸੀ ਜੀ ਅੱਲਾ ਦੇ ਜ਼ਿਆਦਾ ਸੀ ਸਿੱਖ ਜ਼ਿਆਦਾ ਸੀ 47 ਜੀ ਤੋਂ ਖੈਰ ਖਰੀਤੀ ਗਏ ਪਤਾ ਨਹੀਂ ਕਿ ਵਾਰ ਟੋ ਕੋਈ

बंदे ਬੰਦੇ ਆਪਾਂ ਜੀ बहुते हो गए हैं ਬਜ਼ੁਰਗੋ ਆਪਣਾ ਗੁਰਦੁਆਰਾ ਐਹੀ ਸੀ ਆਈ ਸੀ ਕਿੰਨਾ ਕਬੜਾ ਗੁਰਦੁਆਰਾ ਸੀ ਪੂਛਿਆ ਸਾਰਾ ਸੀ ਪੂਛਿਆ ਸਾਰਾ ਬਿਜਲੀ ਪਈ ਸੀ ਤੇ ਉੱਡ ਗਿਆ ਬਿਜਲੀ ਨਾਲ ਉੱਡ ਗਿਆ ਹਾਂ ਲਿਖਿਆ ਹੋਇਆ ਸੀ ਉਹ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਤਸਵੀਰ ਵਖਾਵਾ ਪਛਾਣ ਲੋਗੇ ਨਹੀਂ ਪਤਾ ਬਿਜਲੀ ਪਈ ਸੀ ਤੇ ਦੇਖ ਸਾਰਾ ਕੁੱਡ ਡਰਨ ਦੀ ਘਬਰਾਉਣ ਦੀ ਗੱਲ ਨਹੀਂ ਹੈਗੀ ਅਸੀਂ ਵੈਸੀ ਵੀਡੀਓ ਬਣਾ ਰਹੇ ਹਾਂ ਸਾਹਮਣੇ ਕੈਮਰੇ 'ਚ ਆ ਰਹੇ ਆ ਜਾ ਚਾ ਚਾ ਆਪਣੇ ਵੱਡੇ ਵੱਡੇ ਨਾਲ ਫਾਨੀ ਚਾਚਾ ਹਾਂਜੀ ਬੰਦਿਆਂ ਨਾਲ ਬਹੁਤੇ ਲੋਕਾਂ ਦੇ ਮੋਬਾਈਲ ਫੜੇ ਹੋਏ ਆ ਅਸੀਂ ਖੁਸ਼ ਹੋਏ ਹਾਂ ਖੁਸ਼ ਹੋਇਓ ਚਲੋ ਥੈਂਕ ਯੂ ਤੁਹਾਡਾ ਬਜ਼ੁਰਗੋ ਮਿਹਰਬਾਨੀ ਤੇ ਇੱਥੇ ਹੋਰ ਕੁਝ ਵੇਖਣ ਵਾਲਾ ਹੈ ਕੋਈ ਯਾਦ ਹੈ ਪੁਰਾਣੀ 12 ਦਾ ਮੰਦਰ ਹੈ ਆਜ ਕਿੱਥੇ ਵੀ ਮੰਦਰ ਹੈ ਮੰਦਰ ਵੀ ਹੈ ਜੀ ਦਾ ਗੈਸਟ ਹਾਊਸ ਗੈਸਟ ਹਾਊਸ ਕਿੱਥੇ ਆਓ 12 12 ਇਹ ਤੋਂ ਕਿੰਨਾ ਦੂਰ ਹੈ 2 ਕਿਲੋਮੀਟਰ ਤੋਂ ਅੱਛਾ ਕਿਲੋਮੀਟਰ ਹੈ ਕਿਲੋਮੀਟਰ ਹੈ ਅੱਛਾ ਜਾਨ ਸਿੰਘ ਆ ਕੇ ਫੈਸਲਾ ਕਰਦਾ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਸੀਗੀ ਫੈਸਲੇ ਕਰਦਾ ਸੀ ਜੀ ਅੱਜ ਜੁਮੇ ਜੁਮੇ ਹਰ ਜੁਮੇ ਦੇ ਜੁਮੇ ਚਲੋ ਚਲੋ ਮਿਹਰਬਾਨੀ ਬਜ਼ੁਰਗੋ ਸੋ ਤੇ ਗੋਰੀਆਂ ਦੀਆਂ ਕਬਰਾਂ ਵੀ ਆਏ ਜੇ ਤਿਆਰ ਰੱਖਿਆ ਠੀਕ ਹੈ ਠੀਕ ਹੋ ਗਿਆ ਇਹ ਕਹਿੰਦੇ ਕਹਿੰਦਾ ਮਲਕਾ ਅਲਿਸਬਤੀ ਕਬਰ ਹੈਗੀ ਉਥੇ ਜੇ ਕਿਤੇ ਅੰਗਰੇਜ਼ਾਂ ਨੇ ਸੁਣ ਲਿਆ ਨਾ ਉਹਨਾਂ ਨੇ ਸਿਰਫ ਜਹਾਜ਼ ਇੱਥੇ ਲਾਣਾ ਤੇ ਨੂੰ ਲਜਾਣ ਤਾਲਾ ਜੀ ਮਿਹਰਬਾਨੀ ਸਾਰਿਆਂ ਦਾ ਸ਼ੁਕਰੀਆ ਖੁਸ਼ ਰਹੋ ਆਬਾਦ ਰਹੋ ਕੀ ਲਿਖਿਆ ਹੈ ਕਿਹੜਾ ਦਰਬਾਰ ਹੈ ਬਾਬਾ ਗੁਲਾਬ ਸ਼ਾਹ ਦਾ ਦਰਬਾਰ ਹੈ ਤੇ ਇੱਧਰ ਅਸਲ ਦੇ ਵਿੱਚ ਆਪਾਂ ਥੋੜਾ ਘੁੰਮ ਕੇ ਆਉਣਾ ਪਿਆ ਵਾ ਪਰ ਇੱਧਰ ਬਾਗ ਹੈ ਆਹ ਜਿਹੜੇ ਦਰਖਤ ਦਿਖਦੇ ਆ ਸੱਜੇ ਹੱਥ ਆਹ ਵੇਖੋ ਜੀ ਮੁੰਡਿਆਂ ਨੂੰ ਕਰਤਾ ਬੰਦ ਪਿੱਛੇ ਇਹ ਬਹੁਤ ਜ਼ਿਆਦਾ ਦੁਨੀਆ ਨਾਲ ਜੁੜ ਪਈ ਸੀਗੀ ਇਹ ਗੁਰਦੁਆਰੇ ਦੇ ਨਾਲ ਇਕਬਾਲ ਕੈਸਰ ਜੀ ਨੇ ਵੀ ਲਿਖਿਆ ਹੈ ਪਿੱਛੇ ਬਾਗ ਸੀਗਾ ਔਰ ਉਸੇ ਬਾਗ ਦੇ ਵਿੱਚ ਪੁੱਛ ਪੁੱਛ ਕੇ ਆਪਾਂ ਆ ਗਏ ਆ ਲੇਕਿਨ ਮੈਨੂੰ ਕੁਝ ਪੁਰਾਣੀਆਂ ਕੰਧਾਂ ਨਜ਼ਰ ਆ ਰਹੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਮੈਨੂੰ ਲੱਗ ਰਿਹਾ ਹੈ ਕਿ ਕੁਝ ਕੰਧਾਂ ਹਜੇ ਬਚੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਉਹ ਬਣਿਆ ਅੱਛਾ ਆਹੀ ਜਿਹੜੇ ਘਰ ਆਪਾਂ ਵੇਖਣਦੇ ਇਧਰ ਹੀ ਗੁਰਦੁਆਰਾ ਸਾਹਿਬ ਸੀਗਾ ਹੁਣ ਤੁਸੀਂ ਕਹੋਗੇ ਵੀ ਗੁਰਦੁਆਰਾ ਸਾਹਿਬ ਖਤਮ ਹੋ ਗਿਆ ਸਾਰੀ ਗੱਲ ਖਤਮ ਹੋ ਗਈ ਤੁਸੀਂ ਕੀ ਕਰਦੇ ਗੱਲ ਇਹ ਹੈ ਕਿ ਅੱਜ 2025 ਦੇ ਵਿੱਚ ਜੋ ਅੱਜ ਦੇ ਹਾਲਾਤ ਆ ਉਹ ਅਸੀਂ ਜ਼ਰੂਰ ਡਾਕੂਮੈਂਟ ਕਰ ਰਹੇ ਆ ਇਹ ਅੱਜ ਤੋਂ 20 30 40 50 ਸਾਲ ਬਾਅਦ ਵੀ ਕੰਮ ਆ ਸਕਦੇ ਹਨ ਸੋ ਅਜੇ ਵੀ ਇੱਥੇ ਨਿਸ਼ਾਨੀਆਂ ਹਨ ਹੁਣ ਤਾਂ ਤੁਸੀਂ ਦੇਖ ਹੀ ਸਕਦੇ ਆ ਆ ਵੀ ਇਹਨਾਂ ਨੇ ਘਰ ਵਗੈਰਾ ਬਣਾਇਆ ਆਪਣਾ ਬੱਕਰੀਆਂ ਵਗੈਰਾ ਰੱਖੀਆਂ ਪਰ ਇਸੇ ਹੀ ਗੁਰਦੁਆਰ ਸਾਹਿਬ ਦੀ ਹਦੂਦ ਦੇ ਵਿੱਚ ਆ ਨਿੱਕੀਆਂ ਇਟਾਂ ਦਾ ਪੁਰਾਣਾ ਕਮਰਾ ਹੈ ਬਸ ਇੰਨੀ ਕੀ ਸਮਝ ਲਓ ਕਿ ਨਿਸ਼ਾਨੀ ਹੋਣ ਬਚੀ ਹੋਈ ਹੈ ਜਿੰਨੂੰ ਕਦੇ ਕਹਿੰਦੇ ਸੀ ਬੜਾ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਸੀ ਪਰ ਇਹ ਗੁਰਦੁਆਰ ਸਾਹਿਬ ਦੀ ਹਸਸਾ ਦਾ ਬਾਹਰ ਕਿਹੇ ਕਮਰੇ ਦੀ ਕੰਧ ਹੋਵੇ ਸਾਫ ਸਫਾਈ ਬਹੁਤ ਸੋਹਣੀ ਹੈ ਤਾਂ ਹੁਣ ਤਾਂ ਬਸ ਇੰਨਾ ਹੀ ਹੈ ਜੀ ਇੰਨੀ ਨਿਸ਼ਾਨੀ ਹੈ ਜੀ ਪਿਆਰਿਓ ਗੁਰਦੁਆਰਾ ਵੇਖਿਆ ਸੀ ਤੁਸੀਂ ਆ ਮੇਰੀ ਜੋ ਸ਼ਾਦੀ ਹੋਈ ਨਾ ਉਦੋਂ ਹੈ ਸੀ ਉਦੋਂ ਹੈ ਸੀ ਫਿਰ ਉਹ ਬਦਲੀ ਬਦਲੀ ਉਹ ਬਦਲੀ ਪਈ ਹੈ ਨਾ ਹੂੰ ਜਿਹੜੀ ਆ ਸਮਾਨੀ ਬਿਜਲੀ ਆਹੋ ਉਹਦੇ ਨਾਲ ਫਿਰ ਟਾਈ ਗਿਆ ਅੱਛਾ ਅੱਛਾ ਇਹ ਹੁਣ ਕੰਦੀ ਹੈ ਜਾਂ ਅੱਗੇ ਹੋਰ ਵੀ ਹੈਗਾ ਉਦੋਂ ਦੀ ਜਾ ਕੇ ਹੁਣ ਇਹਨਾਂ ਨੂੰ ਹਾਂਜੀ ਉਦੋਂ ਦੀ ਜਾ ਕੇ ਬਸ ਇਹ ਦੀਵਾਰ ਬਣੀ ਹੈ ਬਾਕੀ ਮੈਂ ਹੀ ਬਣੇ ਗੁਰਦੁਆਰੇ ਦੀ ਹੀ ਕਿ ਜਾਂ ਕਮਰਿਆਂ ਦੀ ਹੀ ਲਾਗੇ ਨਹੀਂ ਇਹ ਦਵਾਰ ਗੁਰਦੁਆਰੇ ਅੰਦਰ ਹੈ ਮੈਨੂੰ ਨਹੀਂ ਪਤਾ ਜੀ ਜੋ ਮੇਰੀ ਦੇ 4 ਸੂਰ ਨਾ ਉਹਨਾਂ ਦੇ ਹੁੰਦਿਆ ਇਹ ਸਾਰੇ ਨਾ ਇਹਨਾਂ ਨਾਲ ਉਹ ਵਾਲੇ ਕਮ ਸਲਾਮ ਤੋਂ ਠੀਕ ਇੱਕ ਤਾਂ ਗੁਰਦੁਆਰਾ ਸਾਹਿਬ ਦੀ ਹੀ ਕਿ ਜਾਂ ਗੁਰਦੁਆਰਾ ਖੜਾ ਸੀਗਾ ਗੁਰਦੁਆਰੇ ਦਾ ਇਹ ਜਿਹੜੇ ਮਕਾਨ ਬਣਾਇਆ ਨਾ ਇੱਥੇ ਸੀ ਉੱਤੇ ਉਹ ਪੂਰਾੜਾ ਖੁੰਬਦ ਗਿਆ ਅੱਛਾ ਅੱਛਾ ਇਹਦੇ ਉੱਤੇ ਉਹ ਫਿਰ ਇੱਕ ਤਾਂ ਹੈ ਨਾ ਬਿਜਲੀ ਡਿੱਗੀ ਸੀ ਉਹ ਅਸਮਾਨੀ ਬਿਜਲੀ ਦੱਸ ਰਹੇ ਤੇ ਉਹ ਸਾਰਾ ਦੀ ਗੰਦੀ ਹੈ ਸਾਰਾ ਟੁੱਟ ਗਿਆ ਸੀ ਅੱਛਾ ਟੁੱਟ ਗਿਆ ਸੀ ਠੀਕ ਹੈ ਇਹ ਜਗ੍ਹਾਏ ਗੁਰਦੁਆਰੇ ਦੀ ਨਾਲ ਨਹੀਂ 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 ਇਹ ਦੀਵਾਰ ਜਿਹੜੀ ਹੈ ਨਾ ਅੰਦਰ ਨਹੀਂ ਨਹੀਂ ਇਹ ਨਾਲ ਖਾਲੀ ਜਗ੍ਹਾਏ ਗੁਰਦੁਆਰੇ ਦੀ ਸੀ ਬਾਗ ਸੀ ਹੈ ਲਿਖਿਆ ਹੋਇਆ ਕਿਤਾਬ ਚ ਸਾਡੇ ਕੋਲ ਗੇ ਬਾਗ ਵਾਲੀ ਗਲੀ ਹੈ ਜਿਹੜਾ ਨਾ ਗੁਰਦੁਆਰਾ بڑا ਹੈ ਬਾਗਰ ਚਾਰ ਹੈ ਅੱਛਾ ਹਾਂ ਅੱਛਾ ਉਹ ਨੂੰ ਫਿਰ ਇਨਾਨ ਖੁਬਾਉ ਕੋਲ ਕੋ ਗੇ ਲਾਗੇ ਮੇਰੇ ਤੱਕ ਆਦੀ ਅੱਛਾ ਉਹ ਫਿਰ ਉਹਨਾਂ ਕਲਾ ਚੂਹ ਸਹੀ ਸਹੀ ਬਜ਼ੁਰਗ ਦਾ ਟੀ ਉਮਰ ਕਿੰਨੀ ਹੈ 80 ਸਾਲ ਅਸੀਂ ਅਸੀਂ ਅੱਛਾ ਜਦੋਂ ਵੰਡ ਹੋਈ ਹੈ ਹੈਗੇ ਸੀ ਤੁਸੀਂ ਮੈਂ ਨਹੀਂ ਵੇਖੇ ਤੁਸੀਂ ਨਹੀਂ ਵੇਖੇ ਹਜ਼ਰਉੱਲ ਹਰਿਆਨ ਨਾਲ ਬੜਾ ਪਿਆਰ ਕਰਦਾ ਅੱਛਾ ਅੱਛਾ ਨਾਂ ਕੀ ਤੁਹਾਡਾ ਗੇਰੇ ਤੇ ਹੁੰਦੇ ਸਨ ਨਾਂ ਕੀ ਹੈ ਤੁਹਾਡਾ ਅੱਛਾ ਦਾ ਆਵਾਜ਼ ਅੱਛਾ ਦਾ ਆਵਾਜ਼ ਇਹ ਤੁਸੀਂ ਬੰਨ ਆ ਗਿਆ ਇਹ ਚਨਾਬ ਦਾ ਬੰਨ ਆ ਹੈ ਇੱਕ ਉਹ ਤੇ ਫਿਰ ਦੂਜੇ ਪਾਸੇ ਹੋਏਗਾ ਨਾ ਦਰਿਆੋਂ ਤੇ ਚਨਾਬ ਕਿੰਨੀ ਦੂਰ ਐ ਇਥੋਂ ਨਾਲ ਨਾਲ ਹੀ ਉਧਰ ਅਸਲਾ ਲੱਗਿਆ ਉਹ ਕਿਲੋਕੀਮੀਟਰ ਹੋਣਾ ਇਥੋਂ 1 ਕਿਲੋ ਉਹ ਰਹਿ ਗਿਆ ਪਿੰਡ ਜਿੱਦੋਂ ਆਪਾਂ ਆਏ ਆ ਆ ਵੇਖੋ ਫੌਜਾਂ ਸਭ ਨਾਲ ਸਾਨੂੰ ਲੱਗਦਾ ਦੁਨੀਆ ਚਹੀਂ ਵੇਲੇ ਆ ਸਾਨੂੰ ਲੱਗਦਾ ਦੁਨੀਆ ਚੱਸੀ ਵੇਲੇ ਆ ਇਹ ਵੇ ਐਵੇਂ ਜਿਵੇਂ ਸਾਨੂੰ ਢੀਕੰਦੇ ਸੀਗੇ ਤੇ ਮੌਕਾ ਮਿਲ ਗਿਆ ਉਸੇ ਵੇਲੇ ਸਭ ਫੌਜਾਂ ਉੱਥੇ ਤੇ 50 ਤੋਂ ਵੱਧ ਹੋ ਗਏ ਸੀ ਇਕੱਠੇ ਪਿੰਡ ਤੇ ਚਲੋ ਜਾਣਾ ਕਿਥੇ ਕਿਹੜੀ ਸਮਾਧ ਤੁਸੀ ਕਹਿੰਦੇ ਆ ਬਹੁਤ ਦੁਰਦਸ਼ੀ ਇਹ ਹੁਣ ਥੱਲੇ ਸਮਾਧ ਆਹ ਦਰਖਤਾਂ ਥੱਲੇ ਠੀਕ ਹੈ ਜੀ ਕੋਈ ਸਮਾਧਾ ਹੈ ਜਿਹੜੀਆਂ ਤਕਰੀਬਨ ਇਥੋਂ ਅਜੇ 1.5 ਕਿਲੋਮੀਟਰ ਦੂਰ ਉਹ ਦਰਖਤਾਂ ਲੱਗੇ ਉਹ ਆਪਾਂ ਦੇਖਣ ਚੱਲੇ ਪੈਂਡਾ ਬੜਾ ਹੀ ਆਪ ਫੌਜ ਸਾਰੀ ਜਵਾਨ ਆ ਤੁਸੀਂ ਆਓ ਭੱਜ ਕੇ ਨਾਲ ਤੇ ਆਪਾਂ ਮੋਟਰਸਾਈਕਲ ਤੇ ਜਾਂਦੇ ਆ ਠੀਕ ਹੈ ਚਲੋ ਆਜੋ ਤੁਸੀ ਆਰਾਮ ਆਰਾਮ ਨਾਲ ਆਇਓ ਚਲੋ ਭਾਜੀ ਟ੍ਰਿਪਲ ਰਾਈਡਿੰਗ ਲਓ ਜੀ ਟ੍ਰਿਪਲ ਰਾਈਡਿੰਗ ਹੋਣ ਲੱਗ ਪਈ ਜੇ بس میرا ਵੀਰ ਤੂੰ ਵੀਡੀਓ ਨਹੀਂ ਵੇਖਣਾ ਰਾਹ ਧਿਆਨ ਰੱਖੀ ਕਿਉਂਕਿ ਤੁਸੀਂ ਬੰਨ੍ਹ ਦਾ ਦੋਵੇਂ ਪਾਸੇ ਨੀਵਾ ਬੜਾ ਹੈ 20 ਫੁੱਟ ਉੱਚਾ ਤੇ ਹੈਗਾ ਹੀ ਆ ਹਾਂਜੀ ਚਲੋ ਚਨਾਬ ਦਾ ਬੰਨ੍ਹ ਹੈ ਜੀ ਚਨਾਬ ਦਾ ਬੰਨ੍ਹ ਆਪਾਂ ਵਿਆਸ ਦਰਿਆ ਦੇ ਪੁੱਤਰਾਂ ਉਧਰੋਂ ਆਏ ਆ ਅਸੀਂ ਵਿਆਸ ਦਰਿਆ ਦੇ ਲਾਗੇ ਰਹਿਣ ਵਾਲੇ ਆ ਨਾ ਤੇ ਅੱਜ ਚਨਾਬ ਦੇ ਬੰਨ੍ਹ ਤੇ ਤੁਰੇ ਫਿਰੁੰਦੇ ਆ ਬੈਠਾ ਭਾਜੀ ਮੈਂ ਉਹ ਲਤਾਂ ਲਮਕਾ ਕੇ ਹਵਾ ਦੇ ਵਿੱਚ ਹੀ ਨਹੀਂ ਨਹੀਂ ਕੋਈ ਗੱਲ ਨਹੀਂ ਬਸ ਪਹੁੰਚ ਕੇ ਕੇ ਉਹ ਸਮਾਧਾਂ ਹੈ ਜੀ ਆਓ ਥੱਲੇ ਜਿੱਥੇ ਆਪਾਂ ਜਾਣਾ ਹੁਣੇ ਧੰਨਵਾਦ ਆ ਜੀ ਠੀਕ ਹੈ ਥੈਂਕ ਯੂ ਮਿੱਤਰ ਚੱਲੀਏ ਜਾਣਾ ਨਾਲ ਨਹੀਂ ਨਹੀਂ ਠੀਕ ਹੈ ਚਲੋ ਚੱਲੋ ਭਾਈ ਫੌਜ ਬੜੀ ਵੱਡੀ ਆ ਰਹੀ ਹੈ ਫੌਜ ਲੈ ਫੌਜ ਰੁਕ ਗਈ ਸਾਰੀ ਫੌਜ ਨੇ ਮੁੜ ਕੇ ਹਿੰਮਤ ਹੀ ਨਹੀਂ ਕੀਤੀ ਵੀ ਹੋਰ 1 ਕਿਲੋਮੀਟਰ ਕੌਣ ਜਾਵੇ ਆ ਬੜਾ ਧੰਨਵਾਦ ਆ ਮੋਟਰਸਾਈਕਲ ਤੇ ਝਾਟਾ ਗਏ ਮੈਂ ਕਿਹਾ ਸਿਆਣੇ ਵੀ ਬੰਦੇ ਦੀ ਗੱਲ ਸਿਆਣੀ ਹੁੰਦੀ ਹੈ ਉਹ ਵੇਖੋ ਸਮਾਦ ਨੇ ਸਾਨੂੰ ਦਰਸ਼ਨ ਦੇਣੇ ਸੀਗੇ ਸਹੀ ਗੱਲ ਆ ਤੇ ਨਹੀਂ ਤਾਂ ਸਾਰੇ ਕੋਈ 100 ਜਣਾ ਹੋਣਾ ਸਾਰਿਆਂ ਨੇ ਕਿਹਾ ਉਧਰ ਜਾਣਾ ਇੱਕ ਸਿਆਣੇ ਬੰਦੇ ਨੇ ਕਿਹਾ ਕਿ ਤੁਹਾਡੀਆਂ ਸਮਾਦਾ ਨੇ ਵੇਖ ਕੇ ਜਾਓ ਉਧਰ ਜਲਮਰ ਜਾ ਕੇ ਆਓ ਸਰਵਾਈਵ ਨਹੀਂ ਕਰ ਸਕਦੀਆਂ ਭਾਜੀ ਸਹੀ ਗੱਲ ਆ ਇਹ ਥਾਵਾ ਸਭ ਖਤਮ ਹੋ ਜਾਣੀਆਂ ਕੋਈ ਪਤਾ ਨਹੀਂ ਵੀ ਚਲੋ ਆ ਵੀਡੀਓ ਬਣੀ ਪਾਵੇਂ ਕਿ ਹੁਣ ਸਾਨੂੰ ਇਹ ਨਹੀਂ ਪਤਾ ਲੱਗਣਾ ਕਿਹਦੀਆਂ ਕਿਹਦੀਆਂ ਨਹੀਂ ਹੁਣ ਵੇਖ ਲੋ ਕਿ ਰਸੂਲ ਨਗਰ ਜਿਹੜਾ ਪਿੰਡ ਆ ਉਹਦੇ ਬਾਹਰ-ਬਾਰ ਆ ਹੁਣ ਅਸੀਂ ਬੇਟ ਦੇ ਏਰੀਏ ਚਾਂਜੀ ਜਿਹੜਾ ਦਰਿਆ ਦਾ ਏਰੀਆ ਵਾ ਕਿਉਂਕਿ ਤੂੰ ਸੀਵਨ ਉਧਰ ਹੈ ਤੇ ਇਹਦੇ ਵਿੱਚ ਹੀ ਬਣੀਆਂ ਹੀ ਆ ਸਮਾਦਾਂ ਰਾਹਾਂ ਕੱਚੀਆਂ ਦੇ ਰਾਹੀ ਰਿਕਾਰਡ ਕਰੀ ਜਾਣਾ ਰਾਤ ਦੇ ਪੱਕੇ ਨੇ ਜਦੋਂ ਕਿਸੇ ਨੂੰ ਵੀ ਅਸੀਂ ਵੇਖਦੇ ਤੇ ਲੱਗਦੇ ਆਪਣੇ ਸਕੇ ਨੇ ਵਾਹ ਜੀ ਵਾਹ ਇਹ ਬਣੀਆਂ ਸਮਾਦਾਂ ਕਿਸੇ ਦੇ ਵੱਡੇ-ਵਡੇਰਿਆਂ ਦੀਆਂ ਜਾਦਾਾਂ ਪਤਾ ਨਹੀਂ ਹੋਰ ਕਿੰਨਾ ਕੁਚਰ ਰਹਿਣੀਆਂ ਨੇ ਵਾਹ ਜੀ ਵਾਹ ਜਾਦਾ ਉਹਨਾਂ ਦੀਆਂ ਬਣਦੀਆਂ ਜਿਨ੍ਹਾਂ ਦੀਆਂ ਇੱਕ ਕਥਨੀਆਂ ਤੇ ਕਹਿਣੀਆਂ ਨੇ ਕਿਆ ਬਾਤ ਲਓ ਜੀ ਗੇਟ ਬੂਆ ਤੇ ਬੰਦ ਲੱਗਾ ਹੁਣ ਦਰਵਾਜਾ ਤੇ ਨਵਾਂ ਲੱਗਾ ਪਰ ਪੁਰਾਣੀ ਹੈ ਗੁੰਬਦ ਉੱਪਰ ਗੁੰਬਦ ਸਹੀ ਹੈ ਉਦਾਂ ਇੱਥੋਂ ਥੋੜਾ ਬੋਧ ਫਟ ਗਿਆ ਹੈ ਭਾਜੀ ਹੁਣ ਝਾਤੀਆਂ ਮਾਰਦੇ ਆ ਪਰ ਵੇਖੋ ਭਾਜੀ ਨੂੰ ਕੀ ਦੇਖਣ ਨੂੰ ਮਿਲਦਾ ਹੈ ਤੇ ਆ ਜਿਹੜੀ ਹੈ ਡਿਗਪੀ ਹੈ ਬਿਲਕੁਲ ਆਜੋ ਹੁਣ ਅਗਲੀ ਤੇ ਜਾਈਏ ਡਿੱਗੀ ਨੂੰ ਵੀ ਮਿਲਗੇ ਲਾਈਏ ਆਹੋ ਕੋਈ ਪ੍ਰਾਣੀ ਹੈ ਜਾਤ ਦਾ ਸਮਾਦ ਤੇ ਡਿਗਪੀ ਆ ਪਰ ਜਿਹਦੀ ਹੈਗੀ ਉਹਦੀ ਜਾਤ ਤੇ ਹੈਗੀ ਹੈ ਨਾ ਉਹ ਇਹ ਵੀ ਹੁਣ ਹੈ ਏਟਾਂ ਦੀ ਢੇਰੀ ਹੈ ਜੀ ਬਸ ਇੱਕ ਤੇ ਉੱਤੇ ਆਪੇ ਹੀ ਕੋਈ ਤੂ ਤਤ ਜੁਗੇ ਆ બસ ਇੰਨੀ ਕੀ ਗੱਲ ਐ ਜੀ ਇੰਨੀ ਕੀ ਗੱਲ ਐ ਜਦੋਂ ਭਾਜੀ ਇਹ ਬਣੀਆਂ ਹੋਣੀਆਂ ਸਮਾਦਾਂ ਬੜੀ ਵੱਡੀ ਗੱਲ ਹੋਣੀ ਆ ਦੀਵੇ ਜਗਦੇ ਹੋਣੇ ਆ ਇੱਥੇ ਇਹਨਾਂ ਦੀ ਦੇਖਪਾਲ ਕਰਦੇ ਹੋਣੇ ਆ ਪਰ ਜਿਵੇਂ ਹੁਣ ਹੁਣ ਉਹ ਸੂਰਜ ਡੁੱਬੀ ਜਾਂਦੇ ਆ ਨਾ ਉਦਾਂ ਹੀ ਇਹਨਾਂ ਸਮਾਦਾਂ ਦਾ ਵੀ ਹੁਣ ਸੂਰਜ ਡੁੱਬ ਚੱਲਾ ਪਤਾ ਨਹੀਂ ਕਿਹਦੀਆਂ ਜਾਂਦਾ ਹੋਣ ਗਈਆਂ ਭਾਜੀ ਇਹ ਨਾ ਕੱਲਾ ਇਹ ਨਹੀਂ ਕਿ ਇਹ ਸਮਾਦਾਂ ਮੈਂ ਕੱਲ ਵੀ ਤੁਹਾਨੂੰ ਇੱਕ ਪਾਸੇ ਲੈ ਕੇ ਜਾਣਾ ਅਨਨਾਉਂ ਸਮਾਦੀ ਬਹੁਤ ਜ਼ਿਆਦਾ ਹੈ ਲਹਿੰਦੇ ਪੰਜਾਬ 'ਚ ਜਿੱਦੀ ਵਿਰਾਸਤ ਨਾ ਹੋਣ ਕਾਰਨ ਖਤਮ ਹੋ ਗਈ دریاਵਾਂ ਦੇ ਕੰਡੇ ਤੇ ਜਿੱਥੇ ਜਿੱਥੇ ਸੰਸਕਾਰ ਹੁੰਦਾ ਗਿਆ ਉਥੇ ਸਮਾਧਾਂ ਬਣਦੀਆਂ ਗਈਆਂ ਹਮੋਮਨ دریاਵਾਂ ਦੇ ਕੰਡੇ ਤੇ ਇਹ ਸੰਸਕਾਰ ਹੁੰਦੇ ਸੀ ਤੇ ਇੱਕ ਅਲੱਗ ਜਿਹਾ ਤਿਆਰ ਕੀਤੀ ਜਾਂਦੀ ਸੀ ਕਿਉਂਕਿ ਦੁਨੀਆ ਨੇ ਆਣਾ ਸੀ ਲੇਕਿਨ ਉਹ ਰਾਜ ਜਦੋਂ ਖਤਮ ਹੋਇਆ ਤੇ ਉਸ ਤੋਂ ਬਾਅਦ ਅੰਗਰੇਜ਼ ਰਾਜ ਦੇ ਵਿੱਚ ਉਹ ਇੱਕ ਸਟਰਗਲ ਪੀਰੀਅਡ ਸੀ ਫਿਰ ਪਿਛਲੇ 80 ਸਾਲਾਂ ਦਾ ਅਲੱਗ ਸਟਰਗਲ ਪੀਰੀਅਡ ਉਸ ਸਟਰਗਲ ਪੀਰੀਅਡ ਦੀ ਵਜ੍ਹਾ ਤੋਂ ਪੰਜਾਬ ਦਾ ਜਿਹੜਾ ਆਪਣਾ ਇਤਿਹਾਸ ਹੈ ਨਾ ਭਾਜੀ ਉਹ ਅੱਜ ਤੱਕ ਲਿਖਿਆ ਨਾ ਪਿਆ ਹੀ ਨਹੀਂ ਗਿਆ ਇਹਨਾਂ ਸਮਾਧਾਂ ਦੇ ਨਾਲ ਹੀ ਆਪਾਂ ਵੀਡੀਓ ਸਮਾਪਤ ਕਰਨ ਲੱਗੇ ਪਰ ਗੱਲ ਅਸਲ 'ਚ ਮੁੱਕੀ ਨਹੀਂ ਅਜੇ ਗੱਲ ਤੇ ਅਜੇ ਕਹਿ ਲੋ ਸ਼ੁਰੂ ਹੋਣ ਲੱਗੀ ਆ ਇੱਥੋਂ 1 ਕਿਲੋਮੀਟਰ ਦੂਰ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂ ਦਰੀ ਆ ਜਿੱਥੇ ਆ ਕੇ ਸ਼ੇਰੇ ਪੰਜਾਬ ਕਹਿ ਲੋ ਆਣ ਕੇ ਕਚਹਿਰੀ ਲਾਉਂਦਾ ਸੀਗਾ ਤੇ ਜਿੱਥੇ ਉਹ ਸਮਰ ਪੈਲੇਸ ਵੀ ਕਿਹਾ ਜਾਂਦਾ ਹੈ ਗਰਮੀਆਂ ਦੇ ਵਿੱਚ ਆਣ ਕੇ ਚਨਾਬ ਦੇ ਕੰਡੇ ਬੈਠਦੇ ਸੀ ਪਰ ਉਹ ਹੁਣ ਗੱਲ ਅਗਲੀ ਵੀਡੀਓ ਚ ਕਰਾਂਗੇ ਅਗਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਪਾਵਾਂਗੇ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ ਸ਼ੇਅਰ ਜਰੂਰ ਕਰਿਆ ਕਰੋ ਇਹ ਆਪਣਾ ਇਤਿਹਾਸ ਹੈ ਪੜ੍ਹਿਆ ਕਰੋ ਜੇ ਕੋਈ ਇਸ ਰਸੂਲ ਨਗਰ ਰਾਮਨਗਰ ਜਿੰਨੂੰ ਕਹਿੰਦੇ ਸੀ ਕੋਈ ਰਹਿਣ ਵਾਲਾ ਹੋਵੇ ਤਾਂ ਜਰੂਰ ਜਾਣਕਾਰੀ ਸਾਂਝੀ ਕਰੇ ਕਿ ਇਹ ਕਿਹਦੀਆਂ ਸਮਾਦਾ ਸਨ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ